ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਕਣਕ ਨੂੰ ਅੱਜ ਦੂਜਾ ਪਾਣੀ ਕਰਤਾ ਸ਼ੁਰੂ, ਕਿਉਂਕਿ 10-12 ਦਿਨ ਪਾਣੀ ਆਪਣਾ ਲੇਟ ਹੋ ਗਿਆ ਜੀ, ਕਿਉਂਕਿ ਪਿਛਲੇ ਸਾਲ ਆਪਾਂ ਨੇ ਪਾਣੀ ਲਾਤਾ ਸੀਗਾ ਥੋੜ੍ਹਾ ਜਿਹਾ ਛੇਤੀ, ਤੇ ਉਹ ਤੋਂ ਬਾਅਦ ਹੋ ਗਈ ਸੀਗੀ ਬਾਰਿਸ਼। ਤੇ ਇਸ ਸਾਲ ਆਪਾਂ ਨੇ ਉਹ ਗੱਲ ਨੂੰ ਦੇਖਦੇ ਹੋਏ ਪਾਣੀ ਨਹੀਂ ਲਾਇਆ, ਤੇ ਆਪਾਂ ਪਿੱਛੇ ਚਲੋ ਪਾਣੀ ਲਾਉਣ ਨਾਲ ਆਪਣੀ ਕਣਕ ਕਾਫੀ ਖਰਾਬ ਹੋ ਗਈ ਸੀਗੀ। ਤੇ ਹੁਣ ਪਾਣੀ ਨਾ ਲਾਉਣ ਕਰਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਕਣਕ। ਐਦਾਂ ਨਾ ਦੈੜੀਆਂ 'ਚ ਮਝਰਾਉਣ ਲੱਗ ਗਈ ਤੇ ਉੱਪਰੋਂ ਸੁੱਕਣ ਜੇ ਲੱਗ ਗਈ ਸੀਗੀ। ਇਹ ਦੈੜੀ ਦੇਖੋ, ਜੇ ਦਿਖਦੀ ਹੋਵੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹ ਵਾਲੀ। ਕਿਉਂਕਿ ਜਦੋਂ ਯਾਨੀ ਕਿ 1-1:30 ਦਾ ਟਾਈਮ ਹੁੰਦਾ ਸੀਗਾ, ਪਛਵਾ ਚੱਲਦੀ ਸੀਗੀ। ਹੁਣ ਯਾਨੀ ਕਿ ਕੱਲ੍ਹ ਵੀ ਪਛਵਾ ਕਾਫੀ ਚੱਲੀ ਆ, ਤੇ ਉਹ ਵੇਲੇ ਨਾ ਇਹ ਕਾਫੀ ਉੱਪਰੋਂ ਸੋਕਾ ਮੰਨਦੀ ਸੀਗੀ ਆਪਣੀ ਕਣਕ। ਯਾਨੀ ਕਿ ਚਲੋ ਹੁਣ ਵੀ ਬਾਰਿਸ਼ 18-20 ਦੇ ਨੇੜੇ ਦੱਸੀ ਵੀ ਆ, ਤੇ ਤਰੀਕ ਹਾਲੇ 11 ਜਨਵਰੀ ਹੋਈ ਹੈ ਜੀ। ਜੇ ਹੁਣ ਆਪਾਂ ਇਹਨੂੰ 8-9 ਦਿਨ ਹੋਰ ਖੜਾਉਂਦੇ ਸੀਗੇ ਤੇ ਕਣਕ ਆਪਣੀ ਕਾਫੀ ਸੁੱਕ ਰਹੀ ਸੀਗੀ ਜਦੋਂ ਦੁਪਹਿਰ ਨੂੰ ਪਛਵਾ ਚੱਲਦੀ ਸੀਗੀ। ਤੇ ਇੱਕ ਹਾਲੇ ਇਹ 'ਚ ਆਪਾਂ ਨੇ ਯੂਰੀਆ ਸਿਰਫ ਦੋ ਦੋ ਥੈਲੇ ਪਾਏ ਨੇ ਹੁਣ ਤੱਕ, ਤੇ ਹੁਣ ਇਹਨੂੰ ਭਰ ਕੇ 2-4 ਦਿਨ ਤੱਕ ਇੱਕ ਇੱਕ ਥੈਲਾ ਇਹ 'ਚ ਯੂਰੀਆ ਦਾ ਹੋਰ ਪਾਵਾਂਗੇ। ਕਿਉਂਕਿ ਵੈਸੇ ਤਾਂ ਇਹ ਸੀਗਾ ਵੀ ਚਲੋ ਬਾਰਿਸ਼ ਹੋ ਜੂਗੀ ਜਾਂ ਇਦਾਂ ਹੀ ਸਰ ਜਵੇ, ਪਰ ਹੁਣ ਬਾਰਿਸ਼ ਨੂੰ ਉਡੀਕ ਉਡੀਕ ਕੇ ਪਾਣੀ ਆਪਾਂ ਨੇ ਸਟਾਰਟ ਕਰਤਾ ਲਾਉਣਾ ਅੱਜ। ਜਦੋਂ ਦੁਪਹਿਰ ਹੁੰਦੀ ਆ ਨਾ, ਆਪਾਂ ਤੁਹਾਨੂੰ ਅੱਗੇ ਵੀ ਹੋਰ ਵੀ ਖੇਤ ਤੇ ਦਿਖਾਉਂਦੇ ਆ, ਅੱਗੇ ਆ ਜਾਓ। ਯਾਨੀ ਤਕਰੀਬਨ ਹੁਣ ਦੁਪਹਿਰ ਦੇ 2 ਵਜੇ ਚੱਲੇ ਤੇ ਇਹ ਦੇਖੋ, ਇਹ ਖੇਤ ਦੇ ਵਿੱਚ ਨਾ ਜਮਾਂ ਹੀ ਸੋਕਾ ਮੰਨ ਰਹੀ ਹੈ ਕਣਕ ਆਪਣੀ। ਇਹ ਦੇਖੋ, ਕਿਉਂਕਿ ਜਮਾਂ ਹੀ ਬੱਤ ਪਈ ਹੈ, ਜਮਾਂ ਹੀ ਬੱਤ ਰਹਿਣ। ਇਹ ਦੇਖੋ, ਇੱਕ ਐਤਕੀ ਥੋੜ੍ਹੀ ਜਿਹੀ ਆਪਾਂ ਤੋਂ ਹੋਰ ਘਾਟ ਰਹਿ ਗਈ, ਆਪਾਂ ਤੋਂ ਯੂਰੀਆ ਘੱਟ ਬਹੁਤ ਪਈ, ਆਪਾਂ ਨੇ ਸਿਰਫ ਦੋ ਦੋ ਥੈਲੇ ਹੀ ਹਾਲੇ ਤੱਕ ਯੂਰੀਏ ਦੇ ਪਾਏ ਨੇ। ਤੇ ਹੁਣ ਇਹਨੂੰ ਭਰ ਕੇ ਆਪਾਂ ਨੇ ਦੇਖਾਂਗੇ, ਜਾਂ ਤਾਂ ਡੇਢ ਡੇਢ ਇਕੱਠਾ ਹੀ ਪਾ ਦਾਂਗੇ, ਨਹੀਂ ਥੈਲਾ ਥੈਲਾ ਤਾਂ ਜ਼ਰੂਰ ਇਹ 'ਚ ਹੁਣ ਯੂਰੀਏ ਦਾ ਪਾ ਦਾਂਗੇ 5-4 ਦਿਨ ਨੂੰ। ਬਾਕੀ ਕਮੈਂਟ ਕਰਕੇ ਦੱਸਿਓ ਭਰਾ ਬਣ ਕੇ, ਕਿਹੜੇ ਕਿਹੜੇ ਭਰਾਵਾਂ ਨੇ ਹੁਣ ਤੱਕ ਪਾਣੀ ਲਾਇਆ ਹੈ ਜਾਂ ਹਾਲੇ ਵੀ ਬਾਰਿਸ਼ ਨੂੰ ਉਡੀਕ ਰਹੇ ਹੋ। ਕਿਉਂਕਿ ਪਿਛਲੇ ਸਾਲ ਆਪਾਂ ਬਾਰਿਸ਼ ਹੋ ਗਈ ਸੀਗੀ, ਆਪਣੀ ਕਣਕ ਕਾਫੀ 6-7 ਕਿੱਲੇ ਖਰਾਬ ਹੋ ਗਏ ਸੀਗੇ, ਤੇ ਉਹਦੇ ਕਰਕੇ ਨਹੀਂ ਐਤਕੀ ਲਾਇਆ ਪਾਣੀ, ਤੇ ਐਤਕੀ ਉਲਟ ਹੋ ਗਿਆ ਕੰਮ ਆਪਣਾ, ਐਤਕੀ ਨਹੀਂ ਹੋਈ ਬਾਰਿਸ਼।
ਚਲੋ ਅੱਜ ਮੋਟਰਾਂ ਚਲਾਤੀਆਂ, ਵੈਸੇ ਕੱਲ੍ਹ ਭਰਿਆ ਸੀਗਾ ਕਿੱਲਾ ਕੁ। ਜਿਹੜੀ ਕਣਕ ਨੂੰ ਆਪਾਂ ਪਾਣੀ ਲਾ ਦਿੰਦੇ ਹੋਣਾ, ਖੇਤ ਕੱਲ੍ਹ ਭਰਿਆ ਸੀਗਾ, ਹੁਣ ਇਹਦਾ ਦੇਖੋ ਪੱਤਿਆਂ ਦਾ ਕਿੰਨਾ ਫਰਕ ਪੈ ਗਿਆ, ਐਨ ਖੁੱਲ੍ਹ ਗਏ ਉੱਪਰੋਂ। ਯਾਨੀ ਕਿ ਕੱਲ੍ਹ 12-1 ਵਜੇ ਇਹ ਵੀ ਕਣਕ ਉੱਪਰੋਂ ਇੰਨੀ ਮੁਰਝਾਈ ਵੀ ਸੀਗੀ, ਉੱਪਰੋਂ ਜਿਵੇਂ ਫੂਕੀ ਹੁੰਦੀ ਹੈ, ਜਿੱਦਾਂ ਆਪਾਂ ਯੂਰੀਆ ਵੱਧ ਪਾ ਦਿੰਦੇ ਨਾ, ਉਹਦੇ ਕਰਕੇ ਹੋ ਜਾਂਦੀ ਆ। ਇਹ ਵੀ ਕੱਲ੍ਹ ਉੱਦਾਂ ਸੀਗੀ ਤੇ ਹੁਣ ਖੇਤ ਦੀ ਲੱਗੇ ਰੂਹ ਹੋਈ ਵੀ ਐਨ ਪੂਰੀ। ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਭਰਾ ਬਣ ਕੇ ਵੀ ਕਿਹੜੇ ਕਿਹੜੇ ਭਰਾ ਆਪਣੇ ਨੇ ਪਾਣੀ ਲਾਇਆ ਜਾਂ ਨਹੀਂ ਲਾਇਆ। ਤੇ ਯੂਰੀਆ ਆਪਾਂ ਇਹ 'ਚ ਹੁਣ ਪਾਈਏ, ਆਪਣਾ ਤਾਂ ਚਲੋ ਲੇਟ ਹੋ ਗਿਆ। ਬਾਕੀ ਉਹ ਵੀ ਕਮੈਂਟ ਕਰਕੇ ਦੱਸਿਓ ਵੀ ਯੂਰੀਆ ਤੁਹਾਨੇ ਪੂਰਾ ਕਰਤਾ ਜਾਂ ਹਾਲੇ ਹੋਰ ਪਾਉਂਗੇ, ਕਿਉਂਕਿ ਆਪਾਂ ਨੇ ਸਿਰਫ ਹਾਲੇ ਦੋ ਦੋ ਥੈਲੇ ਹੀ ਪਾਏ ਨੇ। ਤੇ ਸਿਰਫ ਆਪਾਂ ਨੇ ਤਾਂ ਹਾਲੇ ਦੋ ਦੋ ਥੈਲੇ ਹੀ ਪਾਏ ਨੇ, ਤੀਆ ਥੈਲਾ ਹੁਣ ਭਰ ਕੇ ਪਾਵਾਂਗੇ। ਠੀਕ ਆ ਜੀ, ਬਾਕੀ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਆ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।